ਭਗਵੰਤ ਸਿਆਂ, ਜੇ ਨਹੀਂ ਚੰਗੇ ਲੱਗਦੇ ਤਾਂ ਸਾਡੇ ਜਿਉਂਦੇ ਜੀ ਹੀ ਗਲੇ ਦੱਬ ਦੇ ਤੇ ਸਾਨੂੰ ਮਾਰ ਦੇ। ਇਹ ਬਿਆਨ ਰਾਜ ਸਿੰਘ ਖਾਲਸਾ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਇੱਕ ਮਹੀਨੇ ਤੋਂ ਉੱਪਰ ਹੋ ਗਏ ਸਾਡੇ ਪੇਜ ਬੰਦ ਕਰੇ ਹੋਏ ਨੇ ਤੇ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਉੱਥੇ ਹੀ ਭਾਨਾ ਸਿੰਘ ਸਿੱਧੂ, ਲੱਖਾ ਸਿੰਘ ਸਿਧਾਣਾ ਤੇ ਕਈ ਹੋਰ ਦੇ ਪੇਜ ਬੰਦ ਕਰ ਦਿੱਤੇ ਨੇ ਤੇ ਪੰਜਾਬ ਸਰਕਾਰ ਦੇ ਵੱਲੋਂ ਸ਼ਰੇਆਮ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਤੇ ਉਹਨਾਂ ਨੇ ਕਿਹਾ ਕਿ ਲੋਕਤੰਤਰ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਹਮੇਸ਼ਾ ਹੀ ਹੱਕ ਸੱਚ ਦੀ ਲੜਾਈ ਕਰਨ ਦਾ ਸਭ ਨੂੰ ਹੱਕ ਹੈ, ਪਰੰਤੂ ਪੰਜਾਬ ਸਰਕਾਰ ਸਾਡੇ ਨਾਲ ਧੱਕੇਸ਼ਾਹੀ ਕਰ ਰਹੀ ਹੈ ਤੇ ਸਾਡੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਤੇ ਰਾਜ ਸਿੰਘ ਖਾਲਸਾ ਦੇ ਵੱਲੋਂ ਇਹ ਬਿਆਨ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਤੇ ਪਲਟਵਾਰ ਕੀਤਾ ਗਿਆ ਹੈ ਤੇ ਦੂਜੇ ਪਾਸੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ। ਤੇ ਉਹਨਾਂ ਨੇ ਕਿਹਾ ਕਿ ਲੱਖਾ ਸਿੰਘ ਸਿਧਾਣਾ ਨੂੰ ਲੈ ਕੇ ਵੀ ਅਤੇ ਭਾਨਾ ਸਿੰਘ ਸਿੱਧੂ ਨਾਲ ਤੇ ਰਾਜ ਸਿੰਘ ਖਾਲਸਾ ਨੇ ਕਿਹਾ ਕਿ ਕਾਫੀ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਤੇ ਪਹਿਲਾਂ ਵੀ ਹਮੇਸ਼ਾ ਹੀ ਇਸ ਤਰ੍ਹਾਂ ਹੀ ਹੁੰਦਾ ਹੈ ਤੇ ਹੁਣ ਪੰਜਾਬ ਸਰਕਾਰ ਨੇ ਇੱਕ ਨਵੀਆਂ ਜਿਹੜੀਆਂ ਸਾਡੇ ਨਾਲ ਹੀ ਪਲੈਨਿੰਗਾਂ ਵੀ ਬਣਾ ਕੇ ਰੱਖੀਆਂ ਹੋਈਆਂ ਨੇ। ਤੇ ਜਿਸ ਦੇ ਦੌਰਾਨ ਰਾਜ ਸਿੰਘ ਖਾਲਸਾ ਕਾਫੀ ਗਰਮ ਵੀ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਫੇਸਬੁੱਕ ਪੇਜ ਬੰਦ ਕਰਕੇ ਹੁਣ ਸਾਡੀ ਆਵਾਜ਼ ਨੂੰ ਜਮਾਂ ਹੀ ਬੰਦ ਕਰ ਦਿੱਤਾ ਤੇ ਫਿਰ ਵੀ ਅਸੀਂ ਜਿਹੜੀ ਸਾਡੀ ਆਵਾਜ਼ ਆ, ਅਸੀਂ ਜਿਹੜੀ ਦਬਾਉਣ ਦੀ ਕੋਸ਼ਿਸ਼ ਜਿੰਨੀ ਪੰਜਾਬ ਸਰਕਾਰ ਮਰਜ਼ੀ ਕਰ ਲਵੇ, ਪਰੰਤੂ ਅਸੀਂ ਨਹੀਂ ਦਬਣ ਵਾਲੇ। ਤੇ ਜਿਸ ਨੂੰ ਲੈ ਕੇ ਸਿੱਧਾ ਜਿਹੜਾ ਇਹ ਭਗਵੰਤ ਮਾਨ, ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਲਲਕਾਰਿਆ ਗਿਆ। ਤੇ ਰਾਜ ਸਿੰਘ ਖਾਲਸਾ ਦਾ ਹੋਰ ਕੀ ਕਹਿਣਾ ਆ, ਸੁਣਦੇ।
ਭਗਵੰਤ ਮਾਨ ਨੂੰ ਤੇ ਇਹਦੇ ਦਿੱਲੀ ਵਾਲੇ ਲਾਲੇ ਨੂੰ, ਜਿਹੜੇ ਕੋਲ ਵੀ Video ਆਊ ਚੱਕ ਦਿਓ ਕੰਮ ਨੂੰ, ਕਿਉਂਕਿ ਇਹਨਾਂ ਅੱਜ ਮਹੀਨਾ ਹੋ ਗਿਆ ਮੇਰਾ ਲਾਈਵ ਬੰਦ ਸੀ, ਆਪਸ਼ਨ ਬੰਦ ਕੀਤੀ ਹੋਈ ਸੀ ਇਹਨਾਂ ਇਨਕਲਾਬੀਆਂ ਨੇ, ਜਿਹੜੇ ਆਪ ਲਾਈਵ ਹੋ ਹੋ ਕੇ ਸਰਕਾਰ ਬਣਾ ਗਏ, ਫੇਸਬੁੱਕਾਂ ਤੇ ਬੋਲ ਬੋਲ ਕੇ ਆ ਦੂਜਿਆਂ ਨੂੰ ਭੰਡ ਕੇ, ਸੁਖਬੀਰ ਬਾਦਲ ਨੂੰ ਮੰਦਬੁੱਧੀ ਬੱਚਾ ਕਹਿ ਕੇ, ਹਰਸਿਮਰਤ ਕੌਰ ਬਾਦਲ ਨੂੰ ਸਿਮਰੋ ਕਹਿ ਕੇ, ਕੈਪਟਨ ਨੂੰ ਰੂਸਾ ਦਾ ਆਸ਼ਕ ਕਹਿ ਕੇ, ਭੰਡ ਭੰਡ ਕੇ ਸਰਕਾਰ ਬਣਾ ਗਏ। ਤੇ ਅੱਜ ਇਹਨਾਂ ਦੇ ਅੱਗ ਲੱਗੀ ਪਈ ਹੈ ਕਿ ਇਹਨਾਂ ਦੇ ਖਿਲਾਫ ਕੋਈ ਬੋਲੇ ਨਾ। ਕਦੇ ਇਹ ਲਾਈਵ ਬੰਦ ਕਰ ਦਿੰਦੇ ਆ, ਕਦੇ ਇਹ ਪੇਜ ਬੰਦ ਕਰ ਦਿੰਦੇ ਆ, ਕਦੇ ਭਾਨੇ ਦਾ ਪੇਜ ਬੰਦ, ਕਦੇ ਲੱਖੇ ਬਾਈ ਦਾ ਪੇਜ ਬੰਦ, ਕਦੇ ਮੇਰਾ ਪੇਜ ਬੰਦ। ਮੈਂ ਇਹਨਾਂ ਨੂੰ ਇੱਕ ਗੱਲ ਕਹਿਦਾ, ਪੇਜ ਜਿੰਨੇ ਮਰਜ਼ੀ ਬੰਦ ਕਰ ਲਓ, ਤੁਸੀਂ ਸਾਨੂੰ ਬੋਲਣੋਂ ਨਹੀਂ ਹਟਾ ਸਕਦੇ। ਜਾਂ ਤਾਂ ਸਾਡਾ ਗਲ ਲਾਹ ਦਿਓ, ਇੱਥੋਂ ਆਵਾਜ਼ ਹੀ ਆਉਣੀ ਬੰਦ ਹੋ ਜੇ, ਫਿਰ ਤਾਂ ਗੱਲ ਵੱਖ ਹੈ, ਤੁਸੀਂ ਹਟਾ ਸਕਦੇ ਹੋ। ਨਹੀਂ ਤੁਹਾਡੀ ਹੈਸੀਅਤ ਹੈ ਨਹੀਂ ਭਗਵੰਤ ਮਾਨ ਸਾਹਿਬ ਕਿ ਤੁਸੀਂ ਸਾਨੂੰ ਚੁੱਪ ਕਰਾ ਜਾਓ। ਤੁਸੀਂ ਨੇ ਜੇਲ੍ਹਾਂ 'ਚ ਭੇਜ ਕੇ ਵੀ ਦੇਖ ਲਿਆ ਸਾਡੀ ਟੀਮ ਨੂੰ, ਪਰਚੇ ਕਰਕੇ ਵੀ ਦੇਖ ਲਏ, ਚੋਰੀਆਂ ਦੇ ਝੂਠੇ ਪਰਚੇ ਪਾ ਲਏ, ਪਰ ਲੋਕ ਹਿੱਕ ਠੋਕ ਕੇ ਖੜ ਗਏ, ਤੇਰੇ ਪਰਚੇ ਪੁਰਚੇ ਕਿਧਰ ਹੀ ਗਏ। ਤੇ ਉਦੋਂ ਤਾਂ ਇਨਕਲਾਬ ਆ ਜਾਂਦਾ ਜਦੋਂ ਤੁਸੀਂ ਪਰਚੇ ਦਿੰਦੇ ਹੋ ਇੱਥੇ, ਤੇ ਜਦੋਂ ਤੁਹਾਡੇ ਲਾਲੇ ਨੂੰ ਚੱਕਦੇ ਆ ਉਦੋਂ ਬਦਲਾਖੋਰੀ ਹੋ ਜਾਂਦੀ ਹੈ। ਉਹ ਸਮਝ ਤੋਂ ਬਾਹਰ ਆ ਤੁਹਾਡੀ ਇਹ ਕਹਾਣੀ ਆ, ਦੋਗਲੀ ਨੀਤੀ। ਤੇ ਸਭ ਤੋਂ ਵੱਡੀ ਗੱਲ ਮੈਂ ਭਗਵੰਤ ਮਾਨ ਸਾਹਿਬ ਤੈਨੂੰ ਯਾਦ ਕਰਾ ਦਾਂ ਕਿ ਜਦੋਂ ਰਾਜਪੁਰੇ ਬੰਦੇ ਮਰੇ ਸੀ ਜ਼ਹਿਰੀਲੀ ਸ਼ਰਾਬ ਨਾਲ, ਕੈਪਟਨ ਦੀ ਸਰਕਾਰ ਸੀ, ਤੇ ਤੂੰ ਕਿੱਕਲੀਆਂ ਪਾਉਂਦਾ ਫਿਰਦਾ ਸੀ, ਨੱਚਦਾ ਫਿਰਦਾ ਸੀ ਚੰਡੀਗੜ੍ਹਾਂ ਦੇ ਵਿੱਚ, ਤੂੰ ਧਰਨੇ ਲਾ ਕੇ ਬਹਿ ਗਿਆ ਸੀ ਕਿ ਇਹ